ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਮੈਂ ਭਿਉਂ ਰਹੀ ਸੀ ਜੀ ਸ਼ੱਕਰ, ਇਹ ਮੱਝ ਲਈ ਭਿਉਂ ਰਹੀ ਹਾਂ ਜੀ ਸ਼ੱਕਰ ਮੈਂ। ਸੂਣ ਵਾਲੀ ਮੱਝ ਨੂੰ ਇਹ ਚੰਗੀ ਹੁੰਦੀ ਹੈ ਜੀ ਦੇਣੀ, ਠੰਡੀ ਹੁੰਦੀ ਹੈ। ਤੇ ਭਿਉਂ ਵੀ ਰਾਤ ਨੂੰ ਰਹੀ ਹਾਂ ਜੀ ਮੈਂ। ਪਾਣੀ ਪਾ ਕੇ ਰੱਖ ਦਿੰਦੇ ਹਾਂ, ਸਵੇਰੇ ਚਾਰਾਂਗੇ। ਦਿਨ ਨੂੰ ਤਾਂ ਗਰਮੈਸ਼ ਹੁੰਦੀ ਹੈ ਜੀ, ਤਾਂ ਕਰਕੇ ਉਨੀ ਠੰਡੀ ਨਹੀਂ ਹੁੰਦੀ। ਰਾਤ ਨੂੰ ਥੋੜ੍ਹਾ ਜਿਹਾ ਫਰਕ ਹੁੰਦਾ ਗਰਮੀ ਦਾ। ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦਾਂਗੇ ਤੇ ਨਾਲੇ ਇਹਦੀ ਕਣੀ ਬਿਲਕੁਲ ਮਰ ਜੂਗੀ ਜ਼ਿਆਦਾ ਟਾਈਮ ਭਿੱਜਣ ਕਰਕੇ। ਮੱਝ ਨੂੰ ਪਾਵਾਂਗੇ ਜੀ, ਜਿਹੜੀ ਸੂਣ ਵਾਲੀ ਮੱਝ ਆਪਣੀ ਇਹ, ਸਵੇਰੇ ਉਹਨੂੰ ਪਾ ਦਿਆ ਕਰਾਂਗੇ। ਤੇ ਨਾਲੇ ਇਹਦੇ ਵਿੱਚ ਥੋੜ੍ਹਾ ਜਿਹਾ ਸਵੇਰੇ ਜਾਂ ਇਹਦੇ ਵਿੱਚ ਜੀ ਜਾਂ ਉਹਦੇ ਪੀਣ ਵਾਲੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਦਾਂਗੇ। ਲੂਣ ਨਾਲ ਭੁੱਖ ਵਧੀਆ ਲੱਗਦੀ ਹੈ ਜੀ ਡੰਗਰ ਨੂੰ ਤੇ ਖਾਧਾ ਪੀਤਾ ਹਜਮ ਹੋ ਜਾਂਦਾ ਵਧੀਆ। ਸ਼ੱਕਰ ਠੰਡੀ ਹੁੰਦੀ ਹੈ ਜੀ, ਸੂਣ ਵਾਲੀ ਮੱਝ ਨੂੰ ਜ਼ਰੂਰ ਦੇਣੀ ਚਾਹੀਦੀ ਹੈ। ਇੱਕ ਆਪਾਂ ਨਾਲ ਭਿਉਂ ਦਿੰਦੇ ਹਾਂ ਜੀ ਕਤੀਰਾ ਗੂੰਦ, ਇਹ ਵੀ ਵਿੱਚ ਪਾ ਦਾਂਗੇ। ਅੱਧਾ ਕੁ ਚਮਚਾ ਭਿਉਂ ਦਿੰਦੇ ਹਾਂ, ਫੁੱਲ ਕੇ ਕਾਫੀ ਹੋ ਜਾਣੀ ਹੈ ਇਹ। ਜੇ ਮੱਝ ਨੇ ਖਾ ਲਈ ਜੀ, ਕੱਲ੍ਹ ਨੂੰ ਪਾ ਕੇ ਦੇਖਾਂਗੇ, ਫਿਰ ਆਪਾਂ ਭਿਉਂ ਦਿਆ ਕਰਾਂਗੇ। ਕਈ ਵਾਰੀ ਐਂ ਹੁੰਦਾ ਨਾ ਜੀ, ਮੱਝਾਂ ਨੂੰ ਜਿਹੜੀ ਚੀਜ਼ ਆਪਾਂ ਨਹੀਂ ਪਾਈ ਉਹ ਨਹੀਂ ਖਾਂਦੀਆਂ ਹੈਗੀਆਂ। ਇੰਨਾ ਕੁ ਪਾਣੀ ਪਾ ਕੇ ਢੱਕ ਕੇ ਰੱਖ ਦਿੰਦੇ ਹਾਂ ਜੀ ਇਹਨੂੰ ਆਪਾਂ। ਇਹ ਵੀ ਵਧੀਆ ਫੁੱਲ ਜੂਗੀ ਸਵੇਰ ਨੂੰ। ਦੋਨੇ ਚੀਜ਼ਾਂ ਇਹ ਠੰਡੀਆਂ ਹੁੰਦੀਆਂ ਨੇ। ਗਰਮੀ ਬਹੁਤ ਜ਼ਿਆਦਾ ਹੈ ਜੀ, ਜਿਹੜੀ ਮੱਝ ਸੂਣ ਵਾਲੀ ਹੈ ਉਹਨੂੰ ਦੇਵਾਂਗੇ ਆਪਾਂ। ਕੱਪੜਿਆਂ ਦੀਆਂ ਤਹਿਆਂ ਲਾ ਦਈਏ ਜੀ ਆਪਾਂ। ਕੱਲ੍ਹ ਧੋਤੇ ਸੀਗੇ ਜਿਹੜੇ, ਇਹ ਕੱਲ੍ਹ ਵਾਲੇ ਨੇ। ਜੇ ਤਾਂ ਰੋਜ਼ ਦੀ ਰੋਜ਼ ਚੱਕੇ ਜਾਣ ਫਿਰ ਤਾਂ ਵਧੀਆ ਰਹਿੰਦਾ ਜੀ। ਜੇ ਕਦੇ ਨਾ ਚੱਕੇ ਜਾਣ, ਕਈ ਵਾਰੀ ਕੰਮ ਹੋ ਜਾਂਦੇ ਨੇ ਜਾਂ ਘੋਲ ਹੋ ਜਾਂਦੀ ਹੈ ਜੀ, ਫਿਰ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਉਨਾ ਹੀ ਟਾਈਮ ਵੱਧ ਲੱਗਦਾ। ਕੁਛ ਇਹ ਨਵੇਂ ਸੂਟ ਧੋਤੇ ਸੀਗੇ ਮੇਰੇ, ਪਏ ਸੀਗੇ ਜੀ ਇੱਕ ਦੋ ਵਾਰੀ ਪਾਏ ਹੋਏ, ਇਹ ਧੋ ਕੇ ਰੱਖ ਲੈਂਦੇ ਆਪਾਂ। ਹੈਗੇ ਤਾਂ ਬਿਲਕੁਲ ਪਤਲੇ ਨੇ, ਪਰ ਗਰਮੀ ਦੇ ਵਿੱਚ ਇਹ ਵੀ ਪਾਉਣ ਨੂੰ ਜੀ ਨਹੀਂ ਕਰਦਾ ਹੁੰਦਾ ਜੀ। ਐਂ ਹੁੰਦਾ ਵੀ ਘਸਿਆ ਹੋਇਆ ਕੱਪੜਾ ਹੋਵੇ ਬਿਲਕੁਲ ਹੌਲਾ ਜਿਹਾ। ਗਰਮੀ ਕਰਕੇ ਤਾਂ ਜੀ ਬੋਲਦੇ ਵੀ ਕੁਛ ਹੋਰ ਆ, ਕਈ ਵਾਰੀ ਕੁਛ ਹੋਰ ਹੀ ਨਿਕਲ ਜਾਂਦਾ ਮੂੰਹ ਚੋਂ।
ਬੋਲਣਾ ਕੁਝ ਹੋਰ ਚਾਹੁੰਦੇ ਆ, ਬੋਲਿਆ ਕੁਝ ਹੋਰ ਜਾਂਦਾ। ਚਲੋ ਜੀ, ਗਰਮੀ ਨੇ ਵੀ ਪੈਣਾ ਹੀ ਹੈ ਜੀ, ਟਾਈਮ ਹੈ ਇਹਦਾ, ਆਪਦੇ ਟਾਈਮ ਦੇ ਹਿਸਾਬ ਨਾਲ ਠੰਡ ਵੀ ਆਉਂਦੀ ਹੈ ਜੀ, ਗਰਮੀ ਵੀ ਆਉਂਦੀ ਹੈ। ਬੈਠ ਕੇ ਤਾਂ ਸਰਦਾ ਨਹੀਂ ਜੀ, ਕੰਮ ਤਾਂ ਆਪਣੇ ਚੱਲਦੇ ਹੀ ਰਹਿਣੇ ਨੇ, ਗਰਮੀ ਹੈ ਚਾਹੇ ਸਰਦੀ ਹੈ। ਜੇ ਆਪਾਂ ਬੈਠੇ ਰਹਾਂਗੇ ਜੀ ਹਾਏ ਗਰਮੀ ਹਾਏ ਗਰਮੀ, ਫਿਰ ਵੀ ਨਹੀਂ ਸਰਦਾ ਜੀ। ਜਿਹੜੇ ਕੰਮ ਕਰਨੇ ਨੇ ਉਹ ਤਾਂ ਕਰਨੇ ਨੇ, ਨਾ ਗਰਮੀ ਘਟਣ ਲੱਗੀ ਆਪਣੇ ਕਹਿਣ ਤੇ। ਮੌਸਮ ਦੇ ਹਿਸਾਬ ਨਾਲ ਜਿਹੜੀ ਇਹ ਪੈਣੀ ਹੈ ਉਹ ਤਾਂ ਪੈਣੀ ਹੀ ਹੈ ਜੀ। ਗਰਮੀ ਦੇ ਵਿੱਚ ਇਕੱਠੇ ਕੱਪੜੇ ਨਹੀਂ ਪ੍ਰੈਸ ਕਰੇ ਜਾਂਦੇ ਹੈਗੇ, ਜਦੋਂ ਕਿਤੇ ਜਾਣਾ ਹੁੰਦਾ ਤੇ ਜਿਹੜਾ ਸੂਟ ਪਾਉਣਾ ਹੁੰਦਾ ਉਹੀ ਕਰ ਲੈਂਦੇ ਆ। ਇਕੱਠੇ ਕੱਪੜੇ ਪ੍ਰੈਸ ਕਰਨ ਨੂੰ ਫਿਰ ਟਾਈਮ ਲੱਗਦਾ ਤੇ ਗਰਮੀ ਦੇ ਵਿੱਚ ਇੰਨਾ ਚਿਰ ਖੜ੍ਹਨਾ ਔਖਾ ਹੋ ਜਾਂਦਾ। ਇੱਕ ਤਾਂ ਕੰਮ ਹੁਣ ਸਾਰੇ ਖੜ੍ਹ ਕੇ ਕਰਨ ਵਾਲੇ ਨੇ ਜੀ, ਇੰਨਾ ਚਿਰ ਗਰਮੀ 'ਚ ਖੜ੍ਹਿਆ ਵੀ ਨਹੀਂ ਜਾਂਦਾ, ਦਿਲ ਘਟਣ ਲੱਗ ਜਾਂਦਾ ਗਰਮੀ ਕਰਕੇ। ਪਾਣੀ ਤੇ ਜ਼ੋਰ ਹੈ ਜੀ, ਨਾ ਕੋਈ ਰੋਟੀ ਦੀ ਭੁੱਖ ਲੱਗਦੀ ਹੈ ਗਰਮੀ 'ਚ, ਨਾ ਕੋਈ ਦਾਲ ਸਬਜ਼ੀ ਚੰਗੀ ਲੱਗਦੀ ਹੈ, ਨਾ ਕੋਈ ਬਣਾਏ ਬਿਨਾਂ ਸਰਦਾ। ਬਸ ਪਾਣੀ ਪੀ ਜਾਂਦੇ ਹਾਂ, ਵਾਰ-ਵਾਰ ਪਾਣੀ ਹੀ ਪੀ ਜਾਂਦੇ ਹਾਂ ਜੀ। ਹੁਣ ਤਾਂ ਗਰਮੀ ਕਰਕੇ ਰੋਜ਼ ਹੀ ਕੱਪੜੇ ਰਹਿੰਦੇ ਨੇ ਜੀ ਧੋਣ ਵਾਲੇ, ਦੋ ਦੋ ਸੂਟ ਹੋ ਜਾਂਦੇ ਨੇ। ਇਹ ਤਾਂ ਜਦੋਂ ਜੀਰੀ ਲਾਵਾਂਗੇ ਫਿਰ ਹੋਰ ਵੱਧ ਹੋ ਜਾਂਦੇ ਨੇ ਜੀ, ਕੱਦੂ ਕਰਨ ਨਾਲ ਲਿਬੜ ਜਾਂਦੇ ਨੇ। ਲੱਗ ਤਾਂ ਗਏ ਜੀ ਆਪਣੇ ਵੱਲ ਵੀ ਜੀਰੀਆਂ ਲਾਉਣ, ਪਰ ਆਪਾਂ ਹਜੇ ਥੋੜ੍ਹੇ ਜਿਹੇ ਦਿਨ ਠਹਿਰ ਕੇ ਲਾਵਾਂਗੇ। ਥੋੜ੍ਹੀ ਜਿਹੀ ਲਾਉਣੀ ਹੁੰਦੀ ਹੈ ਜੀ ਆਪਾਂ, ਬਾਕੀ ਆਪਣੀ ਠੇਕੇ ਤੇ ਦਿੱਤੀ ਹੋਈ ਹੈ।
ਤੇ ਅੱਜ ਵਾਲੇ ਕੱਪੜੇ ਹਜੇ ਮੇਰੀ ਮਸ਼ੀਨ ਬਾਹਰ ਚੱਲ ਰਹੀ ਹੈ ਜੀ, ਉਹ ਕੱਢ ਕੇ ਆਉਂਦੀ ਮਸ਼ੀਨ 'ਚੋਂ। ਇਹਨਾਂ ਨੂੰ ਸੰਭਾਲਤਾ, ਪਹਿਲਾਂ ਉਹ ਕੱਢਿਆ ਵਾ ਜੀ ਮਸ਼ੀਨ 'ਚ, ਇਹਨਾਂ ਨੂੰ ਫੇਰ ਆ ਕੇ ਅਲਮਾਰੀ 'ਚ ਰੱਖਦੇ ਆ ਚੱਕ ਕੇ। ਇਹ ਭਾਂਡੇ ਚੱਕ ਦਿੰਦੇ ਆ ਜੀ ਆਪਾਂ ਇੱਥੋਂ ਟੋਕਰੀ 'ਚੋਂ। ਮਾਂਜਿਆਂ ਤਾਂ ਥੋੜਾ ਟਾਈਮ ਹੋਈ ਹੈ, 15 ਕੁ ਮਿੰਟ, ਪਰ ਆਪਾਂ ਇਹਨਾਂ ਨੂੰ ਚੱਕ ਦਿੰਦੇ ਆ ਜੀ। ਹੁਣ ਥੋੜਾ ਜਿਹਾ ਟਾਈਮ ਹੈਗਾ, ਦੁੱਧ ਰੱਖਿਆ ਹੋਇਆ ਸੀ ਉਬਾਲੀ ਆਉਣ ਦੇ, ਤਾਂ ਕਰਕੇ ਰਸੋਈ 'ਚ ਖੜ੍ਹੇ ਆ ਜੀ, ਹੋਰ ਕੰਮ ਹੈ ਨਹੀਂ ਸੀ ਅੱਜ ਕੋਈ। ਮਾੜਾ ਜਿਹਾ ਵੀ ਹੱਥ ਦੇ ਵਿੱਚੋਂ ਭਾਂਡਾ ਸਿੱਟ ਜਾਂਦਾ ਨਾ, ਇੰਨਾ ਜ਼ਿਆਦਾ ਖੜਕਾ ਕਰਦਾ। ਇਹ ਗਲਾਸ ਮੈਂ ਉੱਧਰ ਰੱਖ ਕੇ ਆਉਂਗੀ ਜੀ। ਪੰਜ ਦੇ ਭਾਂਡੇ ਤਾਂ ਆਪਾਂ ਉਧਰ ਸਾਈਡ ਤੇ ਰੱਖ ਦਿੰਦੇ। ਇੱਕ ਕੈਂਪਰ 'ਚ ਬਰਫ਼ ਪਾ ਲੈਂਦੇ ਆ ਜੀ ਹੋਰ ਹੁਣ। ਹੁਣ ਗਰਮੀ ਜ਼ਿਆਦਾ ਜੀ, ਜ਼ਿਆਦਾ ਪਾਣੀ ਪੀਤਾ ਜਾਂਦਾ, ਤਾਂ ਕਰਕੇ ਫਿਰ ਕੈਂਪਰ ਦੇ ਵਿੱਚ ਪਾ ਲੈਂਦੇ ਹੁੰਦੇ ਆ, ਬੋਤਲਾਂ ਨਾਲ ਸਰਦਾ ਨਹੀਂ ਹੈਗਾ। ਬੋਤਲਾਂ ਆਪਣੀਆਂ ਛੋਟੀਆਂ ਨੇ ਫਰਿੱਜ 'ਚ, ਵੱਡੀਆਂ ਨਹੀਂ ਹੈਗੀਆਂ।
ਸਵੇਰੇ ਪਾ ਲਈ ਸੀ ਪਹਿਲਾਂ ਬਰਫ਼ ਇਹਦੇ ਵਿੱਚ, ਅੱਧਾ ਕੁ ਕੈਂਠਾ ਹੈਗਾ ਪਾਣੀ ਦਾ, ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਦਿੰਦੇ ਇਹਦੇ ਵਿੱਚ। ਇੱਕੇ ਫਿਲਟਰ ਵਾਲੀ ਟੂਟੀ ਆਪਣੀ ਲੀਕ ਹੋ ਰਹੀ ਹੈ। ਇਹ ਪਾਈਪ ਖੋਲ ਕੇ ਇਹਦਾ ਵੱਢ ਕੇ ਮੂਹਰੋਂ ਥੋੜਾ ਜਿਹਾ ਠੀਕ ਕਰਨ ਵਾਲੀ ਹੈ ਜੀ, ਬਸ ਟਾਈਮ ਹੀ ਨਹੀਂ ਲੱਗਦਾ, ਘੋਲ ਹੋਈ ਪਈ ਹੈ। ਇੱਧਰ ਧਰਿਆ ਹੋਇਆ ਦੁੱਧ ਉਬਾਲੀ ਆਉਣ ਲਈ। ਇੱਕ ਮੈਂ ਸੂਟ ਮੰਗਵਾਇਆ ਜੀ ਆਨਲਾਈਨ, ਖੋਲ ਕੇ ਦੇਖਦੀ ਹਾਂ, ਨਾਲੇ ਮੈਂ ਦੇਖਦੀ ਹਾਂ ਜੀ ਕਿਹੋ ਜਿਹਾ ਕੱਪੜਾ, ਕਿਵੇਂ ਦਾ। ਮੰਗਵਾਇਆ ਤਾਂ ਸਸਤਾ ਜਿਹਾ ਹੀ ਹੈ ਜੀ, ਵੀ ਕਈ ਵਾਰੀ ਐਂ ਨਹੀਂ ਹੁੰਦਾ ਵੀ ਨਾ ਵਧੀਆ ਨਿਕਲੇ। ਇੱਕ ਵਾਰੀ ਮੈਂ ਅੱਗੇ ਮੰਗਵਾਇਆ ਸੀਗਾ, ਉਹ ਤਾਂ ਵਧੀਆ ਨਿਕਲਿਆ ਸੀਗਾ ਜੀ। ਹੁਣ ਇਹਨੂੰ ਖੋਲ ਕੇ ਦੇਖਦੇ ਹਾਂ, ਹਜੇ ਖੋਲਿਆ ਨਹੀਂ ਹੈਗਾ। ਦੁੱਧ ਨੂੰ ਉਬਾਲੀ ਦੇ ਲਈਏ, ਫਿਰ ਦੇਖਦੇ ਹਾਂ ਚੱਲ ਕੇ, ਮੈਂ ਤੁਹਾਨੂੰ ਦਿਖਾਉਣੀ ਆ ਜੀ। ਜਾਲੀ ਨਾਲ ਢੱਕ ਦਿੰਦੇ ਹਾਂ ਜੀ, ਠੰਡਾ ਹੋ ਜਾਊਗਾ। ਇਹ ਸੀਗਾ ਜੀ ਸੂਟ ਜਿਹੜਾ ਮੰਗਵਾਇਆ ਮੈਂ। ਇਹ ਪੈਕਿੰਗ ਹੋਰ ਹੀ ਤਰ੍ਹਾਂ ਦੀ ਆਈ ਹੈ ਜੀ, ਵਿੱਚ ਦੀ ਦਿਖ ਰਿਹਾ ਪੋਲੀਥੀਨ ਦੇ ਸੂਟ ਹੈ ਵੀ ਇਹਦੇ ਵਿੱਚ। ਇਹ ਪਹਿਲੀ ਵਾਰੀ ਇਸ ਤਰ੍ਹਾਂ ਦੀ ਆਈ ਹੈ। ਮੈਨੂੰ ਇਹਦਾ ਪ੍ਰਿੰਟ ਤੇ ਕਲਰ ਸੋਹਣਾ ਲੱਗਿਆ ਜੀ। ਵੈਸੇ ਬੈਠੀ ਦੇਖ ਰਹੀ ਸੀ ਫੋਨ, ਮੈਨੂੰ ਇਹ ਸੋਹਣਾ ਲੱਗਿਆ, ਮੰਗਵਾ ਲਿਆ। ਕੋਈ ਮਹਿੰਗਾ ਵੀ ਹੈ ਨਹੀਂ ਗਾ ਜੀ, ਸਸਤਾ ਹੀ ਹੈ। ਘਰ ਪਾਉਣ ਲਈ ਮੰਗਵਾਇਆ। ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ। ਵੀਡੀਓ 'ਚ ਥੋੜਾ ਜਿਹਾ ਲਾਈਟ ਦਿਖ ਰਿਹਾ, ਇੰਨਾ ਲਾਈਟ ਨਹੀਂ ਹੈਗਾ। ਠੀਕ ਹੈ ਜੀ, ਨਾ ਡਾਰਕ ਹੈ ਨਾ ਲਾਈਟ ਹੈ। ਖਾਦੀ ਕਾਟਨ ਦੇ ਵਿੱਚ ਹੈ ਇਹ।
ਕੱਪੜਾ ਵੀ ਸੋਹਣਾ ਲੱਗਦਾ ਜੀ। ਬਾਕੀ ਧੋ ਕੇ ਦੇਖਦੇ ਆਂ ਵੀ ਕਿਹੋ ਜਿਹਾ ਹੁੰਦਾ ਇਹ। ਵੈਸੇ ਮੈਂ ਦੇਖ ਰਹੀ ਸੀ ਫੋਨ ਬੈਠੀ ਨੂੰ, ਮੈਨੂੰ ਸੋਹਣਾ ਲੱਗਿਆ ਜੀ, ਬਸ ਮੈਂ ਤਾਂ ਕਰਕੇ ਮੰਗਵਾ ਲਿਆ। ਪ੍ਰਿੰਟ ਸੋਹਣਾ ਸੀ ਇਹਦਾ ਤੇ ਕਲਰ ਵੀ ਸੋਹਣਾ ਹੈ ਜੀ। ਫੁੱਲ ਨਾਲ ਦੀ ਇਹਦੇ ਉੱਤੇ ਆਪਾਂ ਲੈਸ ਲਾ ਲਾਂਗੇ ਵਾਈਟ ਕਲਰ ਦੀ। ਘਰ ਪਾਉਣ ਲਈ ਬਹੁਤ ਵਧੀਆ ਲੱਗਿਆ ਜੀ। ਬਾਕੀ ਪਾ ਕੇ ਪਤਾ ਲੱਗੂਗਾ ਜੀ ਖਰਾਬ ਤਾਂ ਨਹੀਂ ਹੁੰਦਾ, ਲੂੰ ਵਗੈਰਾ ਨਾ ਆਉਣ ਜੀ ਉੱਤੇ ਬੋਰੇ ਦੇ। ਹੈ ਤਾਂ ਸਸਤਾ ਹੀ ਹੈ ਜੀ ਇਹ, 260 ਰੁਪਈਆਂ ਦਾ ਹੀ ਹੈ ਜੀ। ਕਈ ਵਾਰੀ ਮਹਾ ਕਿ ਆਨਲਾਈਨ ਕਈ ਵਾਰੀ ਵਧੀਆ ਵੀ ਨਹੀਂ ਨਿਕਲਦਾ ਜੀ, ਤਾਂ ਕਰਕੇ ਮੈਂ ਇਹ ਮੰਗਵਾਇਆ। ਵੈਸੇ ਮੈਨੂੰ ਪ੍ਰਿੰਟ ਹੀ ਸੋਹਣਾ ਲੱਗਿਆ ਜੀ, ਤਾਂ ਕਰਕੇ ਮੰਗਵਾ ਲਿਆ। ਘਰ ਪਾਉਣ ਨੂੰ ਕੀ ਕਹਿੰਦਾ, ਸਿਲਾਈ ਕਰਕੇ ਘਰੇ ਪਾ ਲਾਂਗੇ ਜੀ ਆਪਾਂ ਆਰਾਮ ਨਾਲ। ਗਰਮੀ ਦੇ ਵਿੱਚ ਤਾਂ ਜਿੰਨੇ ਹੌਲੇ ਜਿਹੇ ਕੱਪੜੇ ਹੁੰਦੇ ਨੇ ਉਨੇ ਹੀ ਵਧੀਆ ਲੱਗਦੇ ਨੇ ਜੀ। ਇੱਥੋਂ ਕਲਰ ਬਿਲਕੁਲ ਸਹੀ ਆ ਰਿਹਾ ਜੀ। ਇਹ ਬਾਲਟੀ 'ਚ ਪਾ ਲਿਆ ਜੀ ਪਾਣੀ, ਧਾਰ ਚੋਣ ਚੱਲਦੀ ਆ। ਗਰਮੀ ਨਾਲ ਪਹਿਲਾਂ ਵੀ ਥੋੜਾ ਜਿਹਾ ਦਿੰਦੀ ਸੀ ਮੱਝ ਦੁੱਧ, ਹੁਣ ਗਰਮੀ ਨਾਲ ਹੋਰ ਘਟ ਗਈ ਜੀ। ਇਹ ਲੋ ਚੱਲਦੀ ਹੈ ਜਿਹੜੀ, ਇਹ ਤਾਂ ਦੁੱਧ ਸੁਕਾ ਦਿੰਦੀ ਹੈ ਜੀ। ਦੇਖ ਰਹੀਆਂ ਨੇ ਮੱਝਾਂ ਖੜੀਆਂ। 6 ਵਜੇ ਦਾ ਟਾਈਮ ਹੈ ਜੀ, 6 ਵੱਜ ਗਏ, 5 ਕੁ ਮਿੰਟ ਹੋਏ ਨੇ। ਚਲੋ ਜੀ, ਮੈਂ ਧਾਰ ਚੋ ਲਾਂ। ਲਾਈਟ ਦਾ ਵੀ ਕੱਟ ਲੱਗ ਗਿਆ, ਹੁਣੀ ਲੱਗਿਆ ਥੋੜਾ ਟਾਈਮ ਪਹਿਲਾਂ। ਦੇਖਦੀ ਹਾਂ ਜੀ, ਗਰਮੀ 'ਚ ਇਹ ਵੀ ਔਖਾ ਕਰਦੀਆਂ ਨੇ, ਫਿਰ ਖੜਦੀਆਂ ਨਹੀਂ ਹੈਗੀਆਂ ਟਿਕ ਕੇ। 5 ਕੁ ਮਿੰਟ ਵੇਟ ਕਰ ਲੈਂਦੇ ਆ ਜੀ, ਕੱਟ ਤਾਂ ਹੁਣੀ ਲੱਗਿਆ, ਸ਼ਾਇਦ ਲਾਈਟ ਆਈ ਜਾਵੇ, ਫਿਰ ਆਰਾਮ ਨਾਲ ਖੜ ਜਾਂਦੀਆਂ ਨੇ। ਇਹ ਸਾਫ਼ ਬਿਲਕੁਲ ਕਰਨ ਨਹੀਂ ਦਿੰਦੀ ਹੈਗੀ ਜਗ੍ਹਾ। ਜਦੋਂ ਇਹਦਾ ਗੋਹਾ ਹਟਾ ਦਿੰਦੇ ਹਾਂ, ਇਹ ਨਾਲ ਦੀ ਨਾਲ ਫੇਰ ਕਰ ਦਿੰਦੇ। ਹੋਰ ਚੱਲ। ਚੱਲ।
ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।